ਇਹ ਤਸਵੀਰਾਂ ਮੁਕੇਰੀਆਂ ਦੇ ਪਿੰਡ ਰਣਸੋਤਾ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਪਿੰਡ ਰਣਸੋਤਾ ਵਿੱਚ ਛੇ ਸਾਲਾਂ ਬੱਚੇ ਨੂੰ ਅਵਾਰਾ ਕੁੱਤਿਆਂ ਵੱਲੋਂ ਬੁਰੀ ਤਰ੍ਹਾਂ ਨੋਚ ਕੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ ਗਿਆ। ਬੱਚਾ ਸਵੇਰ ਦੇ ਸਮੇਂ ਆਪਣੀ ਗਲੀ ਦੇ ਵਿੱਚ ਖੇਡ ਰਿਹਾ ਹੁੰਦਾ ਹੈ ਤੇ ਅਵਾਰਾ ਕੁੱਤੇ ਉਸ ਤੇ ਹਮਲਾ ਕਰ ਦਿੰਦੇ ਨੇ, ਜਿਸ ਤੋਂ ਬਾਅਦ ਬੱਚੇ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੰਦੇ ਨੇ। ਜ਼ਖਮੀ ਬੱਚੇ ਨੂੰ ਦਸੂਹਾ ਦੇ ਸਿਵਲ ਹਸਪਤਾਲ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ ਹੈ। ਜਾਣਕਾਰੀ ਦਿੰਦੇ ਹੋਏ ਡਾਕਟਰਾਂ ਨੇ ਦੱਸਿਆ ਕਿ ਬੱਚੇ ਦੀ ਹਾਲਤ ਨਾਜ਼ੁਕ ਹੈ ਅਤੇ ਬੱਚੇ ਦੇ ਤੀਹ ਦੇ ਕਰੀਬ ਟਾਂਕੇ ਲੱਗੇ ਹਨ। ਬਾਕੀ ਤੁਸੀਂ ਵੀ ਸੁਣੋ ਬੱਚੇ ਦੇ ਮਾਪਿਆਂ ਦਾ ਕੀ ਕਹਿਣਾ ਹੈ।
नाम क्या है?
चांद कुमार।
कितने साल की उम्र है?
छः साल चल रहा है।
अच्छा, क्या हुआ था? कितने बजे हुआ ये सब?
एक बजे हुआ था।
घर के बाहर खेल रहा था?
हाँ।
फिर उसके बाद?
उसके बाद हमारे गांव का है ना, तो उसी ने देखा तो वही छुड़ाया, हम नहीं थे घर में।
हाँ। नहीं?
हाँ, हम गए थे बाल लेने।
आपके पति क्या करते हैं?
दिहाड़ी करते, मजदूरी।
आपका इकलौता बेटा है?
हाँ, अपना बेटा छोटा।
ਬੱਚਾ ਆਇਆ ਹੈ, ਉਹਦੀ ਕੁੱਤੇ ਵੱਲ ਵੱਢਿਆ ਗਿਆ, ਕਿੰਨੇ ਕੁ ਕੀ ਹੈਗਾ ਹੈ ਉਹ ਪੂਰਾ ਮਾਮਲਾ?
ਹਾਂ, ਦੇਖੋ, ਸਾਡੇ ਕੋਲ ਇੱਕ ਬੱਚਾ ਬੱਚਾ ਆਇਆ ਹੈ ਚੰਦਨ ਕੁਮਾਰ, ਪੰਜ ਈਅਰ ਓਲਡ ਮੇਲ ਹੈ, ਅਹ ਦਸੂਹੇ ਦੇ ਰਹਿਣ ਵਾਲੇ ਆ, ਬਟ ਰਣਸੋਤੇ ਉੱਥੇ ਕੁੱਤੇ ਅਵਾਰਾ ਕੁੱਤੇ ਵੱਲੋਂ ਕੱਟਿਆ ਗਿਆ। ਉਹਦੇ ਕਾਫੀ ਜ਼ਖਮ ਹੈਗੇ ਆ ਸਿਰ ਦੇ, ਸਕੈਲਪ ਤੇ ਅਹ ਕਾਫੀ ਜ਼ਿਆਦਾ ਵੂੰਡ ਸੀਗਾ ਉਹਦਾ ਵੱਡਾ, ਅਵਲਜਨ ਹੀ ਹੈਗੀ ਆ। ਡਾਕਟਰ ਹਿਤੇਸ਼ ਸਾਡੇ ਸਰਜਨ, ਉਹਨਾਂ ਨੂੰ ਕਾਲ ਕੀਤੀ ਸੀ। ਸਰ ਨੇ ਸਟਿਚ ਸੂਚਰ ਵਗੈਰਾ ਕੀਤੇ ਆ ਤੇ ਐਡਮਿਟ ਕਰ ਲਿਆ ਸਰ ਨੇ ਆਪਣੇ ਅੰਡਰ। ਸਰ ਦੇ ਆਬਜ਼ਰਵੇਸ਼ਨ 'ਚ ਹੀ ਹੈਗਾ ਪੇਸ਼ੈਂਟ ਤੇ ਹਾਂਜੀ, ਉਹਦੇ ਪਿੱਠ ਤੇ ਹੈਗੇ ਆ।
ਸਰ, ਕੀ ਸਿਰ ਤੋਂ ਇਲਾਵਾ ਹੋਰ ਵੀ ਜਗ੍ਹਾ ਤੇ ਬਾਈਟ ਕੀਤੀ ਹੋਈ ਹੈ?
ਪਿੱਠ ਤੇ ਚਲੋ ਇੰਨੇ ਜ਼ਿਆਦਾ ਨਹੀਂ ਹੈ, ਬਟ ਸਿਰ ਤੇ ਬਹੁਤ ਜ਼ਿਆਦਾ ਸੀਗੇ ਉਹਦੇ। ਫਿਰ ਡਰੈਸਿੰਗ ਵਗੈਰਾ ਡੇਲੀ ਹੋਏਗੀ ਤੇ ਵੂੰਡ ਦੀ ਕੇਅਰ ਕੀਤੀ ਜਾਏਗੀ।
ਹਮ, ਠੀਕ ਹੈ ਪੇਸ਼ੈਂਟ ਸਟੇਬਲ?
ਹਾਂ, ਪੇਸ਼ੈਂਟ ਫਿਲਹਾਲ ਸਟੇਬਲ ਆ। ਬਾਕੀ ਥੋੜਾ ਬਲੱਡ ਲਾਸ ਵੀ ਹੋਇਆ, ਉਹ ਸਾਰਾ ਆਪਾਂ ਆਈਵੀ ਵਗੈਰਾ, ਫਲੂਇਡ ਵਗੈਰਾ ਦੇਵਾਂਗੇ। ਅੰਡਰ ਆਬਜ਼ਰਵੇਸ਼ਨ ਹੀ ਰੱਖਾਂਗੇ ਬੱਚਾ।